ਇੱਥੇ ਨਡਾਲਾ ਦੇ ਗੁਰੂ ਤੇਗ ਬਹਾਦਰ ਹਸਪਤਾਲ ਵਿਖੇ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਜੋਸ਼ੀ ਹਸਪਤਾਲ ਜਲੰਧਰ ਦੇ ਡਾਕਟਰ ਅੰਕੁਸ਼ ਬਾਂਸਲ ਦੀ ਅਗਵਾਈ ਵਾਲੀ ਟੀਮ ਨੇ 101 ਮਰੀਜ਼ਾਂ ਦੇ ਪੇਟ ਅਤੇ ਲੀਵਰ ਦੀਆਂ ਬਿਮਾਰੀਆਂ ਦੇ ਚੈੱਕਅਪ ਲਈ ਸੈਂਪਲ ਲਏ ਅਤੇ ਇਸ ਤੋਂ ਇਲਾਵਾ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਇਸ ਦੌਰਾਨ ਕੈਂਪ ਦਾ ਉਦਘਾਟਨ ਉੱਘੇ ਸਮਾਜ ਸੇਵੀ ਤੇ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਨੇ ਕਰਦੇ ਆਖਿਆ ਕਿ ਅਜੋਕੇ ਸਮੇਂ 'ਚ ਅਜਿਹੇ ਕੈਂਪ ਲੱਗਣੇ ਸਮੇਂ ਦੀ ਮੁੱਖ ਲੋੜ ਹੈ। ਇਸ ਦੌਰਾਨ ਗੁਰੂ ਤੇਗ ਬਹਾਦਰ ਹਸਪਤਾਲ ਦੇ ਸਰਪ੍ਰਸਤ ਡਾਕਟਰ ਹਰਦੀਪ ਸਿੰਘ ਕੰਗ ਨੇ ਦੱਸਿਆ ਕਿ ਉਕਤ ਹਸਪਤਾਲ 'ਚ ਹੁਣ 24 ਘੰਟੇ ਸੇਵਾਵਾਂ ਉਪਲਬਧ ਹਨ।
ਕੀ ਕਹਿਣਾ ਚਾਹੁੰਦੇ ਹੋ, ਕੈਂਪ ਲੱਗਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀਗੇ ਗੁਰੂ ਤੇਗ ਬਹਾਦਰ ਹਸਪੀਟਲ ਨਰਾਲਾ ਵਿਖੇ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਦੀਪ ਸਿੰਘ ਕੰਗ, ਜੋ ਕਿ ਪਹਿਲਾਂ ਵੀ ਇਦਾਂ ਦੇ ਬਹੁਤ ਵਧੀਆ ਨੇਕ ਉਪਰਾਲੇ ਕਰਦੇ ਰਹਿੰਦੇ ਹਨ, ਉਹ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਇਹਨਾਂ ਨੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੈ। ਉਚੇਚੇ ਤੌਰ ਤੇ ਡਾਕਟਰ ਸਾਹਿਬ ਜਲੰਧਰ ਤੋਂ ਪਹੁੰਚੇ ਨੇ ਤੇ ਉਹਨਾਂ ਨੇ ਸਾਨੂੰ ਡਿਟੇਲ ਵਿੱਚ ਦੱਸਿਆ ਹੈ ਕਿ ਲੀਵਰ ਦੀਆਂ ਬਿਮਾਰੀਆਂ ਬਾਰੇ, ਪੇਟ ਦੀਆਂ ਬਿਮਾਰੀਆਂ ਬਾਰੇ, ਹੋਰ ਬਹੁਤ ਸਾਰੀਆਂ ਬਿਮਾਰੀਆਂ ਬਾਰੇ ਕਿ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਦਾ ਇਲਾਜ ਕਰਨਾ ਹੈ। ਬਹੁਤ ਸਾਰੇ ਮਰੀਜ਼ ਇਸ ਦਾ ਲਾਹਾ ਲੈਣ ਆਏ ਹਨ। ਮੈਂ ਡਾਕਟਰ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਇੰਨਾ ਨੇਕ ਉਪਰਾਲਾ ਕੀਤਾ। ਆਈਆਂ ਹੋਈਆਂ ਸਾਰੀਆਂ ਮਹਾਨ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਅੱਜ ਕੈਂਪ ਲਗਾਇਆ ਤੇ ਕਿਹੋ ਜਿਹੇ ਜਿਹੜੇ ਟੈਸਟ ਕੀਤੇ ਜਾ ਰਹੇ ਨੇ, ਕਿੰਨੇ ਕੁ ਮਰੀਜ਼ ਜਿਹੜੇ ਅੱਜ ਟੈਸਟ ਕੀਤੇ
ਹਾਂਜੀ, ਬੇਸਿਕਲੀ ਆਹ ਜਿਹੜਾ ਕੈਂਪ ਹੈ, ਇਹ ਅਸੀਂ ਲਗਾਇਆ ਤਾਂ ਪੇਟ ਤੇ ਲਿਵਰ ਦੀ ਬਿਮਾਰੀਆਂ ਵਾਸਤੇ। ਸਾਡੇ ਸਮਾਜ 'ਚ ਦੇਖਿਆ ਗਿਆ ਕਿ ਸਾਡਾ ਖਾਣਾ ਪੀਣਾ ਕਾਫੀ ਗਲਤ ਹੈ, ਜਿਹਦੇ ਕਰਕੇ ਸਾਨੂੰ ਪੇਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ। ਉਹਦੇ ਨਾਲ ਹੁੰਦਾ ਕੀ ਹੈ, ਨਿਸ਼ਾਨੀਆਂ ਕੀ ਹੈ? ਗੈਸ ਬਣਨਾ, ਐਸਿਡਿਟੀ ਬਣਨਾ, ਪੇਟ 'ਚ ਦਰਦ, ਕਬਜ਼ੀ ਜਾਂ ਲੂਜ਼ ਮੋਸ਼ਨ ਹੋਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਜੇ ਅਸੀਂ ਖਾਣ ਪੀਣ ਸੁਧਾਰਾਂਗੇ ਜਾਂ ਆਪਣਾ ਆਪਾਂ ਜੇ ਐਕਸਰਸਾਈਜ਼ ਵੱਲ ਧਿਆਨ ਦੇਵਾਂਗੇ, ਵਿਆਯਾਮ ਵੱਲ ਧਿਆਨ ਦੇਵਾਂਗੇ, ਤੇ ਸਾਰੀਆਂ ਚੀਜ਼ਾਂ ਅੱਧੀਆਂ ਤੋਂ ਜ਼ਿਆਦਾ ਠੀਕ ਹੋ ਸਕਦੀਆਂ ਨੇ। ਦੂਜੀ ਗੱਲ, ਕਈ ਨੁਕਸ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਜਾਂਚ ਤੇ ਪਤਾ ਚੱਲਦੇ ਨੇ ਤੇ ਸਾਡੇ ਕੋਲ ਆਧੁਨਿਕ ਜਾਂਚਾਂ ਆਈਆਂ, ਜਿਵੇਂ ਐਂਡੋਸਕੋਪੀ ਹੈ, ਕੋਲੋਨੋਸਕੋਪੀ। ਉਹ ਕੀ ਹੁੰਦਾ ਹੈ, ਅਸੀਂ ਮੂੰਹ ਰਾਹੀਂ ਦੂਰਬੀਨ ਪਾ ਕੇ ਪੇਟ ਤੇ ਲਿਵਰ ਦੀ ਜਾਂਚ ਕਰ ਸਕਦੇ ਹਾਂ। ਤੇ ਜੇ ਆਂਤਾਂ ਦੀ ਬਿਮਾਰੀ ਹੈ, ਜਿਨ੍ਹਾਂ ਨੂੰ ਟਾਇਲਟ 'ਚੋਂ ਬਲੱਡ ਆਉਂਦਾ ਹੈ ਜਾਂ ਜਿਨ੍ਹਾਂ ਨੂੰ ਲੂਜ਼ ਮੋਸ਼ਨ ਬਹੁਤ ਜ਼ਿਆਦਾ ਲੱਗਦੇ ਆ, ਉਹਨਾਂ ਵਾਸਤੇ ਇੱਕ ਟੈਸਟ ਹੁੰਦਾ ਕੋਲੋਨੋਸਕੋਪੀ। ਉਹ ਅਸੀਂ ਉਹ ਵੀ ਇੱਥੇ ਅੱਜ ਕਰਾਂਗੇ। ਤੇ ਐਂਡੋਸਕੋਪੀ ਤੇ ਕੋਲੋਨੋਸਕੋਪੀ ਦੇ ਟੈਸਟ ਬਾਰੇ ਪੇਸ਼ੈਂਟਾਂ ਨੂੰ ਜਾਣਕਾਰੀ ਤੇ ਉਹਨਾਂ ਨੂੰ ਕਿੱਦਾਂ ਖਾਣਾ ਪੀਣਾ ਆਪਣਾ ਸਹੀ ਰੱਖਣਾ ਚਾਹੀਦਾ ਹੈ ਤੇ ਪੇਟ ਉਹਨਾਂ ਦਾ ਕਿ ਪੇਟ ਦੀਆਂ ਬਿਮਾਰੀਆਂ ਨਾ ਲੱਗਣ, ਉਸ ਬਾਰੇ ਥੋੜ੍ਹੀ ਜਿਹੀ ਇਹਨਾਂ ਨੂੰ ਮਰੀਜ਼ਾਂ ਨੂੰ ਜਾਣਕਾਰੀ ਵੀ ਦੇਵਾਂਗੇ। ਦੂਜੀ ਚੀਜ਼ ਇਹ ਹੈ ਕਿ ਅਸੀਂ ਇਹਨਾਂ ਨੂੰ ਲਿਵਰ ਬਾਰੇ ਵੀ, ਲਿਵਰ ਦੇ ਮਰੀਜ਼ ਵੀ ਇੱਥੇ ਆਉਂਦੇ, ਜਿਹੜੇ ਪੇਸ਼ੈਂਟਸ ਮਰੀਜ਼ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ ਜਿਹੜੇ, ਉਹਨਾਂ ਦੇ ਸਿੰਪਟਮ ਕੀ ਹੁੰਦੇ ਨੇ, ਜਿਵੇਂ ਪੀਲੀਆ ਹੋਣਾ, ਪੇਟ ਫੁੱਲਣਾ ਜਾਂ ਭੁੱਖ ਨਾ ਲੱਗਣਾ, ਉਲਟੀ ਆਉਣਾ, ਉਹ ਸਾਰੇ ਜਿਹੜੀਆਂ ਨਿਸ਼ਾਨੀਆਂ ਹੈ, ਉਹ ਅਸੀਂ ਮਰੀਜ਼ਾਂ ਦੀ ਜਾਂਚ ਕਰਾਂਗੇ। ਨਾਲੇ ਇਹ ਦੇਖਾਂਗੇ ਕਿ ਕਿਹਨਾਂ ਕਿਹਨਾਂ ਨੂੰ ਲਿਵਰ ਦੇ ਟੈਸਟਾਂ ਦੀ ਜ਼ਰੂਰਤ ਹੈਗੀ। ਉਹ ਟੈਸਟ ਵੀ ਅੱਧੇ ਰੇਟਾਂ 'ਤੇ ਹੋ ਰਹੇ ਨੇ। ਉਸ ਤੋਂ ਇਲਾਵਾ ਉਹ ਮਰੀਜ਼ ਕਿਹੜੀ ਕੈਟੇਗਰੀ 'ਚ ਆਉਂਦੇ ਨੇ, ਕਿ ਉਹ ਸੀਰੀਅਸ ਮਰੀਜ਼ ਹੈ ਕਿ ਦੂਜੇ ਮਰੀਜ਼ ਹੈ, ਉਸ ਹਿਸਾਬ ਦੇ ਨਾਲ ਅਸੀਂ ਉਹਨਾਂ ਦਾ ਇਲਾਜ ਕਰਾਂਗੇ, ਉਹਨਾਂ ਦੀ ਜਾਂਚ ਕਰਾਂਗੇ। ਸਾਰੀ ਜਾਂਚ ਜਿਹੜੀ ਹੈ ਕਾਫੀ ਕਿਫਾਇਤੀ ਰੇਟਾਂ 'ਤੇ ਹੋ ਰਹੀ ਹੈ, ਕੰਸਲਟੇਸ਼ਨ ਫੀਸ ਪੂਰੀ ਫ੍ਰੀ ਹੈ ਤੇ ਬਾਕੀ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਇਸ ਕੈਂਪ 'ਚ।